ਪੰਜਾਬ ਦਾ ਮਾਹੌਲ ਲਗਾਤਾਰ ਗੈਂਗਸਟਰਾਂ ਤੇ ਬਦਮਾਸ਼ਾਂ ਦੇ ਵੱਲੋਂ ਖਰਾਬ ਕੀਤਾ ਜਾ ਰਿਹਾ ਹੈ, ਜਿੱਥੇ ਕਿ ਪੰਜਾਬ ਪੁਲਿਸ ਲਗਾਤਾਰ ਇਹ ਯਤਨ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਮੁੜ ਤੋਂ ਸ਼ਾਂਤੀ ਤੇ ਕਾਨੂੰਨ ਵਿਵਸਥਾ ਕਾਇਮ ਕੀਤੀ ਜਾਵੇ, ਤਾਂ ਜੋ ਲੋਕ ਬਿਨਾਂ ਕਿਸੇ ਡਰ ਖੌਫ ਦੇ ਆਪਣਾ ਜੀਵਨ ਬਤੀਤ ਕਰ ਸਕਣ। ਇਸੇ ਦੇ ਚੱਲਦਿਆਂ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ, ਜਿੱਥੇ ਕਿ ਦੋ ਸ਼ਾਰਪ ਸ਼ੂਟਰਾਂ ਦਾ ਐਨਕਾਊਂਟਰ ਹੁੰਦਾ ਹੈ। ਦੱਸ ਦਈਏ ਕਿ ਦੋ ਜਿਹੜੇ ਸ਼ਾਰਪ ਸ਼ੂਟਰ ਨੇ, ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀ। ਹਾਲਾਂਕਿ ਜਦੋਂ ਪੁਲਿਸ ਨੂੰ ਇਹਨਾਂ ਦੀ ਸੂਚਨਾ ਮਿਲਦੀ ਹੈ ਤਾਂ ਪੁਲਿਸ ਦੇ ਵੱਲੋਂ ਆਰੋਪੀਆਂ ਨੂੰ ਰੋਕਣ ਦੇ ਲਈ ਪਹਿਲਾਂ ਚੇਤਾਵਨੀ ਦਿੱਤੀ ਗਈ। ਹਾਲਾਂਕਿ ਇਸ ਚੇਤਾਵਨੀ ਦੌਰਾਨ ਆਰੋਪੀਆਂ ਦੇ ਵੱਲੋਂ ਉਲਟਾ ਪੁਲਿਸ ਤੇ ਫਾਇਰਿੰਗ ਕੀਤੀ ਗਈ, ਜਿੱਥੇ ਕਿ ਪਟਿਆਲਾ ਦੇ ਸੀਆਈਏ ਇੰਚਾਰਜ ਪ੍ਰਦੀਪ ਸਿੰਘ ਬਾਜਵਾ ਤੇ ਵੀ ਫਾਇਰਿੰਗ ਹੁੰਦੀ ਹੈ। ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤੇ ਜਵਾਬੀ ਕਾਰਵਾਈ ਦੇ ਵਿੱਚ ਇਹ ਦੋਵੇਂ ਸ਼ੂਟਰ ਜ਼ਖਮੀ ਹੋ ਗਏ। ਦੱਸ ਦਈਏ ਕਿ 15 ਤੋਂ 16 ਦੇ ਕਰੀਬ ਰਾਉਂਡ ਫਾਇਰ ਹੁੰਦੇ ਨੇ ਇਹ ਆਰੋਪੀ, ਇਹ ਦੋਵੇਂ ਸ਼ਾਰਪ ਸ਼ੂਟਰ, ਜਿਨ੍ਹਾਂ ਤੇ ਕਿ ਪਹਿਲਾਂ ਵੀ ਕਈ ਮਾਮਲੇ ਦਰਜ ਸੀ। ਫਿਰੌਤੀ, ਲੁੱਟ ਤੇ ਫਾਇਰਿੰਗ ਵਰਗੇ ਕਈ ਮਾਮਲੇ ਦਰਜ ਸੀ। ਪੁਲਿਸ ਨੂੰ ਕਾਫੀ ਲੰਬੇ ਸਮੇਂ ਤੋਂ ਇਹਨਾਂ ਆਰੋਪੀਆਂ ਦੀ ਭਾਲ ਵੀ ਸੀ। ਦੱਸ ਦਈਏ ਕਿ ਜੋ ਐਨਕਾਊਂਟਰ ਹੁੰਦਾ ਹੈ, ਇਹ ਪਟਿਆਲਾ ਸੰਗਰੂਰ ਬਾਈਪਾਸ ਤੇ ਹੁੰਦਾ ਹੈ, ਜਿੱਥੇ ਕਿ ਦੋਵਾਂ ਸ਼ੂਟਰ ਫਿਲਹਾਲ ਜ਼ਖਮੀ ਨੇ ਤੇ ਇਸ ਵੇਲੇ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ 'ਚ ਭਰਤੀ ਨੇ। ਉੱਥੇ ਪੁਲਿਸ ਦੇ ਵੱਲੋਂ ਇਹਨਾਂ ਆਰੋਪੀਆਂ ਦੇ ਕੋਲੋਂ ਦੋ ਪਿਸਤੌਲ ਤੇ ਇੱਕ ਬਿਨਾਂ ਨੰਬਰ ਦਾ ਮੋਟਰਸਾਈਕਲ ਵੀ ਬਰਾਮਦ ਹੋਇਆ ਹੈ। ਫਿਲਹਾਲ ਜਦੋਂ ਇਸ ਦੀ ਸੂਚਨਾ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੂੰ ਪਹੁੰਚਦੀ ਹੈ ਤਾਂ ਉਹ ਤੁਰੰਤ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ।
ਹੋਇਆ ਜੀ, ਉਹਦੇ ਬਾਰੇ ਪਹਿਲਾਂ ਦੱਸ ਦਿਓ।
ਮਾਨਯੋਗ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨਸ ਨੇ ਜੀ ਫੀਲਡ ਯੂਨਿਟਸ ਨੂੰ, zero tolerance towards organised crime and zero tolerance towards gangsters। ਉਸੇ ਲੜੀ 'ਚ ਸਾਨੂੰ ਕਾਫੀ ਵੱਡੀ ਕਾਮਯਾਬੀ ਮਿਲੀ। 13 ਦਸੰਬਰ ਦੀ ਰਾਤ ਨੂੰ ਗੱਦੋ ਮਾਜਰੇ ਪਿੰਡ 'ਚ ਇੱਕ ਫਾਇਰਿੰਗ ਹੁੰਦੀ ਹੈ, ਜਿਹਦੇ 'ਚ ਇੱਕ ਬਜ਼ੁਰਗ ਨੂੰ 75 ਸਾਲ ਦੇ ਢਿੱਡ 'ਚ ਗੋਲੀ ਲੱਗਦੀ ਹੈ। ਉਹਦੇ ਬਾਅਦ ਜਿਹੜਾ ਉਹਦਾ ਬੇਟਾ ਇੱਕ USA based businessman ਆ, ਹੋਟਲ ਚਲਾਉਂਦਾ ਉੱਥੇ, ਉਹਨੂੰ ਐਕਸਟੋਰਸ਼ਨ ਦੀ ਕਾਲ ਜਾਂਦੀ ਹੈ ਗੋਲਡੀ ਢਿੱਲੋਂ ਵੱਲੋਂ। ਅਸੀਂ ਉਸੇ ਦਿਨ ਤੋਂ ਹੀ ਟੀਮਾਂ ਬਣਾ ਕੇ ਇਹਨਾਂ ਦੇ ਪਿੱਛੇ ਲੱਗੇ ਹੋਏ ਸੀ ਤੇ ਅੱਜ ਐਸਪੀਡੀ ਗੁਰਬੰਸ ਸਿੰਘ ਬੈਂਸ ਤੇ ਇੰਸਪੈਕਟਰ ਪ੍ਰਦੀਪ ਬਾਜਵਾ ਦੀ ਟੀਮਾਂ ਨੇ ਇਹ ਦੋਨੇ ਮੇਨ ਸ਼ੂਟਰ, ਜਿਨ੍ਹਾਂ ਨੇ ਗੋਲੀ ਚਲਾਈ ਸੀ ਉਸ ਵਾਰਦਾਤ 'ਚ, ਉਹਨਾਂ ਨੂੰ ਘੇਰਾਬੰਦੀ ਕਰਕੇ ਰੋਕਣ ਦਾ ਇਸ਼ਾਰਾ ਕੀਤਾ। ਉਹਨਾਂ ਨੇ ਜਾਨੀ ਮਾਰਨ ਦੀ ਨੀਅਤ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤੇ। ਇੱਕ ਫਾਇਰ ਸਾਡੀ ਪੁਲਿਸ ਵਹੀਕਲ ਦੀ ਵਿੰਡਸ਼ੀਲਡ ਤੇ ਵੀ ਲੱਗਾ ਤੇ ਪੁਲਿਸ ਪਾਰਟੀ ਨੇ ਅਟਮੋਸਟ ਰਿਸਟ੍ਰੇਂਟ ਦਾ ਵਰਤੋਂ ਕਰਦੇ ਹੋਏ ਜਦੋਂ ਜਵਾਬੀ ਫਾਇਰ ਕੀਤਾ ਤੇ ਦੋਨੇ ਜ਼ਖਮੀ ਹੋਏ ਤੇ ਦੋਨਾਂ ਨੂੰ ਹਸਪੀਟਲ 'ਚ ਜਿਹੜਾ ਦਾਖਲ ਕਰਾਇਆ ਗਿਆ। ਦੋਨਾਂ ਦੇ ਕੋਲੋਂ Italy made, foreign made weapon ਵੀ ਬਰਾਮਦ ਹੋਏ ਆ ਤੇ ਇਹ ਦੋਨੇ ਮੇਨ ਸ਼ੂਟਰ ਸੀਗੇ ਜੀ ਗੋਲਡੀ ਢਿੱਲੋਂ ਗੈਂਗ ਦੇ। ਪਹਿਲਾਂ ਵੀ ਅਸੀਂ ਬੜੀ ਸਰਗਰਮੀ ਨਾਲ ਇਹਨਾਂ ਖਿਲਾਫ ਕਾਰਵਾਈ ਕੀਤੀ ਤੇ ਅੱਗੇ ਵੀ ਜਿਹੜੀ ਹੈ ਜਾਰੀ ਰਹੂਗੀ।
ਸਰ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਇਹ, ਕੋਈ ਪਤਾ ਨਹੀਂ ਕਿ?
ਇਹ ਬੇਸਿਕਲੀ ਚਮਕੌਰ ਸਾਹਿਬ ਏਰੀਆ, ਜਿਹੜਾ ਰੋਪੜ ਏਰੀਆ ਦੇ ਰਹਿਣ ਵਾਲੇ ਸੀਗੇ ਜੀ। ਇਹਨਾਂ ਦੇ ਉੱਪਰ ਉੱਥੇ ਵੀ ਪਹਿਲਾਂ ਮੁਕੱਦਮੇ ਜਿਹੜੇ ਆ ਦਰਜ ਨੇ।
ਸਰ, ਕਿਸ ਤਰ੍ਹਾਂ ਦੀ ਵਾਰਦਾਤਾਂ ਪਹਿਲਾਂ ਇਹਨਾਂ ਨੇ ਕੀਤੀਆਂ ਨੇ?
ਇਹ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਜੀ, ਇਹ ਫਾਇਰਿੰਗ ਤੇ ਐਕਸਟੋਰਸ਼ਨ ਦੋਨੇ ਪ੍ਰਕਾਰ ਦੀ ਵਾਰਦਾਤਾਂ 'ਚ ਇਨਵੋਲਵ ਸੀਗੇ। ਗੋਲਡੀ ਢਿੱਲੋਂ ਦੇ ਇਸ਼ਾਰੇ ਤੇ ਇਹ ਫਾਇਰਿੰਗ ਇਹਨਾਂ ਨੇ ਕੀਤੀ ਸੀ ਤੇ ਐਕਸਟੋਰਸ਼ਨ ਕਾਲ ਜਿਹੜੀ ਆ ਉਹ ਗੋਲਡੀ ਢਿੱਲੋਂ ਵੱਲੋਂ ਜਾਂਦੀ ਸੀ ਤੇ ਬੜਾ ਵੱਡਾ ਝਟਕਾ ਇਸ ਨੈਟਵਰਕ ਨੂੰ ਇਹਦੇ ਰਾਹੀਂ ਲੱਗਾ।
ਸਰ, ਪੜ੍ਹੇ ਲਿਖੇ ਸੀ ਇਹ, ਕਿਸ ਤਰ੍ਹਾਂ ਸੀ?
ਦੇਖੋ ਜੀ, ਇਹ ਛੋਟੀ ਉਮਰ ਦੇ, 25 ਸਾਲ ਤੋਂ ਘੱਟ ਉਮਰ ਆ ਤੇ ਕੋਈ ਬਹੁਤੇ ਪੜ੍ਹੇ ਲਿਖੇ ਨਹੀਂ ਹੈਗੇ। ਤੇ ਤੁਹਾਡੇ ਰਾਹੀਂ ਮੈਂ ਸਾਰੇ ਯੂਥ ਨੂੰ ਵੀ ਅਪੀਲ ਕਰਦਾ ਆ ਕਿ ਸੋਸ਼ਲ ਮੀਡੀਆ ਤੇ ਜਿਹੜੇ ਇਹ ਗੈਂਗਸਟਰਸ ਨੂੰ ਫੋਲੋ ਕਰਦੇ ਆ, ਤੇ ਇਹ ਜਿਹੜੀ ਆ ਸਖਤਾਈ ਨਾਲ ਪਹਿਲਾਂ ਵੀ ਕਾਰਵਾਈ ਹੋਈ ਤੇ ਅੱਗੇ ਵੀ ਸਖਤਾਈ ਨਾਲ ਗੈਂਗਸਟਰਸ ਦੇ ਖਿਲਾਫ ਕਾਰਵਾਈ ਜਿਹੜੀ ਉਹ ਜਾਰੀ ਰਹੂਗੀ।